ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਇੱਕ ਦਲਜੀਤ ਬਿੱਟੂ ਦੀ ਗੱਲਬਾਤ ਕਰਨੀ ਹੈ, ਜਿਹੜਾ ਹੁਣ ਆਪਣੇ ਆਪ ਨੂੰ ਬਹੁਤ ਸੁਲਝਿਆ ਹੋਇਆ ਪੰਥਕ ਬਣਿਆ ਫਿਰਦਾ ਹੈ। ਪਹਿਲਾਂ ਇੱਕ ਛੋਟੀ ਜਿਹੀ ਦੀ ਕਲਿੱਪ ਹੈ, ਇੱਕ ਵੀਡੀਓ ਸੁਣ ਲਓ, ਫਿਰ ਆਪਾਂ ਗੱਲ ਕਰਦੇ ਹਾਂ।
ਇਹੀ ਕਰਨਾ ਬਣਦਾ ਹੈ ਕਿ ਕਿ ਅਸੀਂ ਅਕਾਲ ਤਖਤ ਤੇ ਉਹੋ ਜਿਹੀ ਸੇਵਾ ਸੰਭਾਲ, ਉਹੋ ਜਿਹਾ ਪ੍ਰਬੰਧ ਲੈ ਕੇ ਆਈਏ ਜੋ ਗੁਰੂ ਨੇ ਸਾਨੂੰ ਜੋ ਦਿੱਤਾ ਸੀਗਾ, ਤੇ ਉੱਥੇ ਗੁਰਮਤੇ ਹੋਣ, ਉੱਥੇ ਅਸੀਂ ਸਾਰੇ ਫੈਸਲੇ ਕਰੀਏ ਗੁਰਮਤੇ ਅਨੁਸਾਰ। ਜੋ ਇੱਕ ਸਾਖੀ ਚੁਣਿਆ ਜਾਂਦਾ ਸੀ ਗੁਰੂ ਦੀ ਹਜ਼ੂਰੀ ਵਿੱਚ, ਫਿਰ ਪੰਜ ਸਿੰਘ ਚੁਣੇ ਜਾਂਦੇ ਸਨ ਇੱਕ ਪੂਰੀ ਮਰਿਆਦਾ ਅਨੁਸਾਰ। ਉਸੇ ਤਰੀਕੇ ਅਸੀਂ ਫੈਸਲੇ ਲਈਏ ਤੇ ਉਸੇ ਤਰੀਕੇ ਅਸੀਂ ਪੰਜ ਪ੍ਰਧਾਨੀ ਪ੍ਰਣਾਲੀ ਰਾਹੀਂ ਪੰਥ ਦੀ ਅਗਵਾਈ ਚੁਣੀਏ। ਜਿਹੜੀ ਇਹ ਗੱਲ ਆਪਾਂ ਨੇ ਚ ਆ ਗਈ ਕਿ ਨਹੀਂ ਕਿ ਇੱਕ ਬੰਦੇ ਦੀ ਅਗਵਾਈ, ਇੱਕ ਪਾਰਟੀ ਦੀ ਅਗਵਾਈ, ਇਹ ਪੰਥ ਦੀ ਨਹੀਂ ਹੈ, ਇਹ ਸਾਡੇ ਤੇ ਹੋਰ ਆਈਡੀਓਲੋਜੀਜ਼ ਵੱਲੋਂ ਆ ਗਈ ਆ। ਪੰਥ ਦੀ ਅਗਵਾਈ ਗੁਣਾਂ ਅਨੁਸਾਰ ਚੁਣੀ ਜਾਂਦੀ ਆ ਤੇ ਪੰਜ ਪ੍ਰਧਾਨੀ ਪ੍ਰਣਾਲੀ ਅਨੁਸਾਰ ਚੁਣੀ ਜਾਂਦੀ ਆ, ਗੁਰਮਤੇ ਰਾਹੀਂ ਚੁਣੀ ਜਾਂਦੀ ਆ। ਅਗਵਾਈ ਵਾਲੇ ਸਿੰਘ ਗੁਣਾਂ ਕਰਕੇ ਆਉਂਦੇ ਆ, ਸੰਗਤ ਉਹਨਾਂ ਨੂੰ ਅੱਗੇ ਲੈ ਕੇ ਆਉਂਦੀ ਆ। ਹੁਣ ਵਾਂਗ ਨਹੀਂ ਕਿ ਕੋਈ ਥਾਪ ਦੇ ਜਾਂ ਉੱਪਰੋਂ ਆ ਜਾਵੇ ਇੱਕਦਮ, ਇਸ ਤਰ੍ਹਾਂ ਨਹੀਂ ਹੁੰਦਾ। ਸਾਨੂੰ ਸਭ ਤੋਂ
ਇਹ ਜਿਹੜੀ ਗੱਲਬਾਤ ਕਰਦਾ ਨਾ, ਜੇ ਮੈਂ ਇਹਨੂੰ ਸੰਬੋਧਨ ਕਰਾਂ, ਮੈਂ ਇਹਨੂੰ ਹਰਾਮਖੋਰ ਕਹਿਣਾ ਸਿਰੇ ਦਾ। ਇਹਨੇ ਅੱਤਵਾਦ ਦੇ ਵੇਲੇ ਡੇਢ ਸੌ ਬੰਦੇ ਦਾ ਕਤਲ ਕੀਤਾ ਘੱਟੋ ਘੱਟ। ਇਹਨਾਂ ਨੇ ਸਭ ਤੋਂ ਵੱਡਾ ਡਾਕਾ ਜਿਹੜਾ ਉਹ ਲਵਸ਼ਿੰਦਰ ਕਹਿੰਦਾ ਨਾ ਡੱਲੇਵਾਲ, ਜਿਹੜਾ ਬੈਠਾ ਇੰਗਲੈਂਡ ਵਿੱਚ, ਸਾਢੇ ਪੰਜ ਕਰੋੜ ਯਾਨੀ ਕਿ ਪੰਜ ਲੱਖ ਸੱਤਰ ਹਜ਼ਾਰ ਦਾ ਇਹਨਾਂ ਨੇ ਡਾਕਾ ਮਾਰਿਆ ਸੀ। ਪੰਜ ਕਰੋੜ ਸੱਤਰ ਲੱਖ ਦਾ ਇਹਨਾਂ ਨੇ ਡਾਕਾ ਮਾਰਿਆ ਸੀ। ਹੁਣ ਇਹ ਮੱਤਾਂ ਦੇ ਰਿਹਾ ਇੱਕ ਪੰਥਕ ਆਗੂ ਹੋ ਕੇ, ਸਾਨੂੰ ਪੰਜ ਪ੍ਰਧਾਨੀ ਦੀ ਲੋੜ ਹੈ, ਇੱਕ ਵਧੀਆ ਆਗੂ ਦੀ ਲੋੜ ਹੈ, ਇੱਕ ਗੁਰਮਤਾ ਕਰੀਏ ਤੇ ਇੱਕ ਕੋਈ ਪਾਰਟੀ ਨਾ ਹੋਵੇ, ਅਸੀਂ ਗੁਣਵਾਨ ਬਣੀਏ। ਤੇ ਇਹਦੀ ਤੁਸੀਂ ਪ੍ਰਾਪਰਟੀ ਚੈੱਕ ਕਰਕੇ ਦੇਖੋ, ਇਹਦੇ ਕੋਲੇ ਘੱਟੋ ਘੱਟ ਪੰਜਾਹ ਕਰੋੜ ਦੀ ਪ੍ਰਾਪਰਟੀ ਹੋਣੀ ਹੈ। ਜਿਹੜਾ ਡਾਕਾ ਇਹਨਾਂ ਨੇ ਮਾਰਿਆ ਸੀ ਨਾ ਪੰਜ ਲੱਖ ਸੌਰੀ ਪੰਜ ਕਰੋੜ ਸੱਤਰ ਲੱਖ ਦਾ, ਉਹ ਤਾਂ ਇੱਕ ਡਾਕਾ ਸੀ। ਇਹਨਾਂ ਨੇ ਹੋਰ ਪਤਾ ਨਹੀਂ ਕਿੰਨੇ ਕੁ ਡਾਕੇ ਮਾਰੇ ਨੇ, ਕਿੰਨੀਆਂ ਕੁ ਫਿਰੌਤੀਆਂ ਲਈਆਂ ਨੇ ਉਸ ਵਕਤ। ਤੇ ਹੁਣ ਇਹ ਮੈਂ ਇੱਕ ਸ਼ਬਦ ਵਰਤਣਾ, ਉਹ ਵਰਤਣਾ ਨਹੀਂ ਚਾਹੁੰਦਾ ਸੀ, ਕਹਾਵਤ ਬਣੀ ਹੈ ਤੇ ਚਲੋ ਸੁਣ ਲਿਓ, ਹੁਣ ਕੀ ਕਰੀਏ, ਇਹਨਾਂ ਤੇ ਢੁੱਕਦੇ ਨੇ ਉਹ। ਤੇ ਵੈਸੇ ਮੇਰਾ ਮਨ ਨਹੀਂ ਕਰਦਾ, ਪਰ ਜ਼ਰੂਰੀ ਹੈ, ਜਿਹੜੀ ਇਹਨਾਂ ਨੇ ਕਰਤੂਤਾਂ ਕੀਤੀਆਂ ਨੇ ਨਾ, ਇਹ ਕਹਾਵਤਾਂ ਇਹਨਾਂ ਤੇ ਢੁੱਕਦੀਆਂ, ਇਹਨਾਂ ਵਾਸਤੇ ਹੀ ਬਣੀਆਂ ਨੇ। ਜਵਾਨੀ ਵੇਲੇ ਲੁੱਟੇ ਬਾਣੀਏ, ਹੁਣ ਰੱਬ ਦੀ ਭਗਤ ਨਹੀਂ ਹੋਈ, ਉਹ ਗੱਲਾਂ ਇਹਨਾਂ ਤੇ ਢੁੱਕਦੀਆਂ ਨੇ। ਡੇਢ ਸੌ ਕਤਲ, ਔਰ ਇਹ ਬੰਦਾ ਭੇਸ ਵੱਖਰੇ ਵੱਖਰੇ ਬਣਾ ਕੇ, ਰੂਪ ਹੋਸ਼ ਹੋ ਕੇ ਇਹ ਲੁੱਕ ਕੇ ਰਿਹਾ।
ਇਹਦੀ ਪ੍ਰਾਪਰਟੀ ਚੈੱਕ ਕਰਕੇ ਦੇਖੋ, ਡੇਢ ਸੌ ਬੰਦੇ ਦਾ ਇਹਨੇ ਘੱਟੋ ਘੱਟ ਕਤਲ ਕੀਤਾ ਹੈ। ਜਿੰਨੇ ਵੀ ਇਹਦੇ ਨਾਲ ਦੇ ਬੰਦੇ ਸੀ, ਮੁਖਬਰੀਆਂ ਕਰਕੇ ਇਸ ਬੰਦੇ ਨੇ ਮਰਵਾਏ ਹੈ। ਤੇ ਹੁਣ ਪਤਾ ਲੱਗ ਗਿਆ ਵੀ ਹੁਣ ਸਿਵਿਆਂ 'ਚ ਲੱਤਾਂ ਨੇ, ਜਾਂਦੇ ਜਾਂਦੇ ਕੋਈ ਹੋਰ ਵੱਡੀ ਮੱਲ ਮਾਰ ਲਈਏ। ਹੋ ਸਕਦਾ ਪੰਜਾਬ ਦੇ ਲੋਕ ਭੇਡਾਂ ਵਰਗੇ ਹੈਗੇ ਨੇ, ਗੱਲ ਮੰਨ ਲੈਣ, ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਬਣਾ ਦੇਣ। ਹੋ ਸਕਦਾ ਜਿਵੇਂ ਸੁਖਬੀਰ ਬਾਦਲ ਨੂੰ ਕਹਿੰਦੇ ਨੇ ਪਾਸੇ ਹੋ, ਮੈਂ ਕੁਰਸੀ ਤੇ ਬੈਠਣਾ, ਉਹ ਜਿਹੀ ਕੋਈ ਪ੍ਰਧਾਨਗੀ ਮਿਲ ਜੇ। ਜਾਣੀ ਕਿ ਇਹ ਸਭ ਤੋਂ ਵੱਡੇ ਹਰਾਮਖੋਰ ਨੇ। ਅੱਤਵਾਦ ਦੇ ਟਾਈਮ ਵਿੱਚ ਜਿੰਨੀ ਬਰਬਾਦੀ ਪੰਜਾਬ ਦੀ ਕੌਮ ਦੀ ਇਹਨਾਂ ਨੇ ਕੀਤੀ ਹੈ ਨਾ, ਤੇ ਹੁਣ ਇਹ ਵਿਦਵਾਨ ਬਣ ਕੇ ਮੱਤਾਂ ਦੇ, ਇਹਨੇ ਕਿਤਾਬਾਂ ਵੀ ਇੱਕ ਦੋ ਲਿਖੀਆਂ ਨੇ, ਇੰਗਲਿਸ਼ ਵੀ ਮਾੜੀ ਮੋਟੀ ਇਹਨੂੰ ਆਉਂਦੀ ਹੈ। ਜਾਣੀ ਕਿ ਹੁਣ ਆਪਣੇ ਆਪ ਨੂੰ ਜਿਹੜੇ ਇਹਨਾਂ ਨੇ ਗੁਨਾਹ ਕੀਤੇ ਨੇ ਨਾ, ਉਹਨਾਂ ਨੂੰ ਧੋਣ ਦੀ ਕੋਸ਼ਿਸ਼ ਕਰਦੇ ਆ। ਇੱਕ ਬਾਬਾ ਨਾ ਮੈਂ ਫੇਸਬੁੱਕ ਤੇ ਦੇਖਿਆ, ਉਹਨੇ ਮੈਨੂੰ ਇੱਕ ਵਾਰੀ ਫੋਨ ਵੀ ਕੀਤਾ ਸੀ, ਮੈਂ ਉਹਨੂੰ ਪਛਾਣ ਤਾਂ ਲਿਆ ਸੀ। ਤੇ ਉਹ ਜਦੋਂ ਵੀ ਮੇਰੇ ਨਾਲ ਗੱਲ ਕਰਿਆ ਕਰੇ, ਕਿੱਦਾਂ ਵਾਹਿਗੁਰੂ ਜੀ, ਕਿੱਦਾਂ ਬਾਬਿਓ, ਕਿੱਦਾਂ ਸੰਤ ਜੀ, ਕਿੱਦਾਂ ਮਹਾਂਪੁਰਖੋ, ਇੱਦਾਂ ਕਿਹਾ ਕਰੇ। ਅੱਛਾ, ਮੈਂ ਪੰਜ ਸੱਤ ਵਾਰੀ ਤਾਂ ਦੇਖਿਆ ਉਹਨੂੰ, ਤੇ ਜਦੋਂ ਉਹ ਹਟੇ ਨਾ ਵਾਰ-ਵਾਰ ਫੋਨ ਕਰਨ ਨੂੰ, ਦੋ ਤਿੰਨ ਦਿਨਾਂ ਬਾਅਦ ਫੋਨ ਲਾ ਲਿਆ ਕਰੇ। ਫਿਰ ਮੈਂ ਕਿਹਾ, ਮੈਂ ਕਿਹਾ ਹਰਾਮਖੋਰਾ, ਮੈਂ ਕਿਹਾ ਤੈਨੂੰ ਆਪਣੇ ਜੀਵਨ ਬਾਰੇ ਪਤਾ? ਕਹਿੰਦਾ ਤੂੰ ਮੈਨੂੰ ਜਾਣਦਾ? ਮੈਂ ਕਿਹਾ ਹਾਂ, ਤੈਨੂੰ ਮੈਂ ਜਾਣਦਾ ਚੰਗੀ ਤਰ੍ਹਾਂ। ਜਾਣੀ ਕਿ ਇਹ ਬੰਦੇ ਨਾ, ਜਿਹੜਾ ਬੰਦਾ ਥੋੜ੍ਹਾ ਬਹੁਤਾ ਇਹਨਾਂ ਦੇ ਪੋਤੜੇ ਖੋਲ੍ਹਦਾ, ਉਹਨੂੰ ਵੀ ਇਹ ਚੁੱਪ ਕਰਾਉਣ ਦੀ ਕੋਸ਼ਿਸ਼ ਕਰਦੇ ਆ। ਪਹਿਲਾਂ ਮਿੱਠੀਆਂ ਗੋਲੀਆਂ ਦੇਣਗੇ ਪਿਆਰ ਨਾਲ, ਫਿਰ ਧਮਕੀਆਂ ਵੀ ਦੇਣਗੇ। ਤੇ ਇਸ ਬੰਦੇ ਨੇ ਨਾ ਅੱਤਵਾਦ ਵੇਲੇ ਰੱਜ ਕੇ ਗੁੰਡਾਗਰਦੀ ਕੀਤੀ ਹੈ। ਜਦੋਂ ਕਿਤੇ ਤੁਸੀਂ ਇਹਨਾਂ ਨਾਲ ਸੰਵਿਧਾਨ ਦੀ ਗੱਲ ਕਰੋਗੇ, ਫਿਰ ਇਹ ਇਹੋ ਜਿਹੇ ਮਹਾਂਪੁਰਖ ਲੱਗਣਗੇ ਬਸ ਵੀ ਜ਼ਬਾਨ ਤੇ ਵਾਹਿਗੁਰੂ ਤੋਂ ਬਿਨਾਂ ਕੁਛ ਹੈ ਹੀ ਨਹੀਂ ਇਹਨਾਂ ਦੇ। ਜਾਣੀ ਕਿ ਇਹ ਉਹ ਲੋਕ ਨੇ। ਤੇ ਇਹ ਜਿਹੜੇ ਵੀ ਖਾੜਕੂਵਾਦ ਦੇ ਵਿੱਚ ਲੋਕਾਂ ਨੂੰ ਪਤਾ ਹੈ, ਅੱਤਵਾਦ ਦੇ ਵੇਲੇ ਪਤਾ ਹੈ, ਉਹ ਸਾਰੇ ਇਹਦੀ ਕਰਤੂਤ ਨੂੰ ਜਾਣਦੇ ਨੇ, ਇਹਨੇ ਕੀ ਕਰਤੂਤਾਂ ਕੀਤੀਆਂ ਨੇ। ਆਹ ਜਿਹੜੀ ਇਹਦੀ ਕਲਿੱਪ ਹੈ ਨਾ, ਮੇਰੇ ਸਾਹਮਣੇ ਵੈਸੇ ਹੀ ਆ ਗਈ। ਤੇ ਹੁਣ ਇਹ ਸਿੱਖ ਸਿਆਸਤ ਕਿੱਦਾਂ ਹੋਣੀ ਹੈ, ਪੰਜ ਪ੍ਰਧਾਨੀ, ਪੰਜ ਪ੍ਰਣਾਲੀ ਦੀ ਗੁਰਮਤੇ ਦੀ ਸਾਨੂੰ ਲੋੜ ਹੈ। ਹੁਣ ਅਸੀਂ ਅਕਲ ਦੇ ਨਾਲ ਜੀਣਾ ਹੈ। ਪਹਿਲਾਂ ਹਰਾਮਖੋਰ ਇਹ ਨੌਜਵਾਨਾਂ ਨੂੰ ਏ ਕੇ ਸੰਤਾਲੀਆਂ ਚੁਕਾਈ ਗਏ, ਹੁਣ ਕਹਿੰਦੇ ਨੌਜਵਾਨਾਂ ਨੂੰ ਕਲਮ ਦੀ ਲੋੜ ਹੈ, ਹੁਣ ਕਹਿੰਦੇ ਨੌਜਵਾਨਾਂ ਨੂੰ ਕਿਤਾਬਾਂ ਪੜ੍ਹੋ, ਹੁਣ ਕਹਿੰਦੇ ਇਤਿਹਾਸ ਪੜ੍ਹੋ। ਵੀ ਜਿਹੜੇ ਬੰਦੇ ਜਵਾਨੀ ਪਹਿਰੇ ਵਿੱਚ ਆਪਣਾ ਜੀਵਨ ਬਰਬਾਦ ਕਰ ਗਏ, ਕਈ ਜੇਲ੍ਹਾਂ ਵਿੱਚ ਸੜ ਗਏ, ਕਈਆਂ ਨੂੰ ਪੁਲਿਸ ਨੇ ਇਨਕਾਊਂਟਰ ਕਰਕੇ ਮਾਰਤਾ, ਕਈਆਂ ਦੇ ਘਰ ਉੱਜੜ ਗਏ, ਉਹ ਇਹਨਾਂ ਦੀ ਦੇਣ ਹੈ ਆਹ ਦਲਜੀਤ ਬਿੱਟੂ ਵਰਗਿਆਂ ਦੀ। ਤੇ ਅੱਜ ਅੱਜ ਜਦੋਂ ਇਹ ਗੱਲਾਂ ਕਰਦੇ ਨੇ ਨਾ, ਜੇ ਕਿਤੇ ਸਾਹਮਣੇ ਹੋਵੇ ਛਿੱਤਰਾਂ ਨਾਲ ਡਹਿ ਜੇ ਨੂੰ, ਹੋਰ ਕੁਛ ਨਾ ਕਰੇ।
ਤੇ ਮੈਂ ਇੱਕ ਬੇਨਤੀ ਕਰਨੀ ਹੈ, ਜਿਹੜੀਆਂ ਇਹ ਕਰਤੂਤਾਂ ਮੈਂ ਸਾਹਮਣੇ ਲਿਆ ਰਿਹਾ ਇਹਨਾਂ ਦੀਆਂ, ਇਹ ਮੈਂ ਤਾਂ ਲਿਆ ਰਿਹਾ, ਇਹਨਾਂ ਨੇ ਨਾ ਜਿਹੜਾ ਵੀ ਪੰਜਾਬ ਦਾ ਨੁਕਸਾਨ ਹੋਇਆ, ਕੌਮ ਦਾ ਨੁਕਸਾਨ ਹੋਇਆ, ਲੁੱਟਾਂ ਖੋਹਾਂ ਹੋਈਆਂ ਨੇ, ਸਾਡੀ ਕੌਮ ਦੇ ਮੱਥੇ ਤੇ ਕਲੰਕ ਲੱਗਾ, ਇਹ ਬੰਦੇ ਲਾਉਣ ਵਾਲੇ ਨੇ ਅੱਜ ਦਲਜੀਤ ਬਿੱਟੂ ਵਰਗੇ। ਪਹਿਲਾਂ ਇਹਨੂੰ ਪੁੱਛ ਕੇ ਦੇਖੋ ਵੀ ਡੇਢ ਸੌ ਬੰਦੇ ਦਾ ਤੂੰ ਕੀਤਾ ਹੋਵੇ ਕਤਲ, ਤੈਨੂੰ ਛੱਡਿਆ ਕਿਵੇਂ, ਤੂੰ ਆਜ਼ਾਦ ਕਿਵੇਂ ਅੱਜ ਘੁੰਮ ਰਿਹਾ? ਇੱਥੇ ਕਿਸੇ ਬੰਦੇ ਨੇ ਖਾਲਿਸਤਾਨ ਦਾ ਨਾਅਰਾ ਲਾਤਾ, ਪੁਲਿਸ ਨੇ ਚੱਕ ਕੇ ਉਹਨੂੰ ਅੰਦਰ ਮਾਰਿਆ, ਆ ਐਨ ਐਸ ਏ ਲਾ ਕੇ, ਯੂਆਪਾ ਵਗੈਰਾ ਲਾ ਕੇ ਜੇਲ੍ਹਾਂ ਵਿੱਚ ਸੁੱਟੇ ਹੋਏ ਮੁੰਡੇ। ਤੇ ਤੂੰ ਹਰਾਮਖੋਰਾ ਡੇਢ ਸੌ ਕਤਲ ਕਰਕੇ ਬਾਹਰ ਘੁੰਮਦਾ ਫਿਰਦਾ। ਹੁਣ ਮੱਤਾਂ ਦਿੰਦਾ, ਕਿਤਾਬਾਂ ਪੜ੍ਹੋ, ਗੁਰਮਤੇ ਹੋਣੇ ਚਾਹੀਦੇ ਨੇ, ਅਕਾਲ ਤਖਤ ਦਾ ਮੋਹਤਬਰ ਵਧੀਆ ਹੋਣਾ ਚਾਹੀਦਾ, ਪੰਥਕ ਪਾਰਟੀ ਵਧੀਆ ਹੋਣੀ ਚਾਹੀਦੀ ਹੈ। ਹੁਣ ਕਿਉਂ? ਇਹ ਬੇਨਤੀ ਪ੍ਰਵਾਨ ਕਰਿਓ ਤੇ ਇਹਨਾਂ ਲੋਕਾਂ ਦੀਆਂ ਕਰਤੂਤਾਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।